ਜੈਕਾਰੇ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਜੈਕਾਰੇ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਸ਼ਿਵ ਸੈਨਾ ਹਿੰਦ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼੍ਰੀ ਨਿਸ਼ਾਂਤ ਸ਼ਰਮਾ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ਿਵ ਸੈਨਾ ਹਿੰਦ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ ਸ਼ਿਵ ਸੈਨਾ ਹਿੰਦ ਦੀ ਵਿਸ਼ੇਸ਼ ਮੀਟਿੰਗ ਪਠਾਨਕੋਟ, ਰਵੀ ਸ਼ਰਮਾ ਜੀ ਜੋ ਸਾਡੇ ਸ਼ਿਵ ਸੈਨਾ ਹਿੰਦ ਦੇ ਕੋਰ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਵੱਲੋਂ ਇੱਕ ਵਿਸ਼ਾਲ ਮੀਟਿੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ ਪਠਾਨਕੋਟ ਵਿਖੇ। ਤੋਂ ਮੁਕੇਰੀਆਂ 'ਚ ਬੰਟੀ ਜੋਗੀ ਜੀ ਨੇ ਅੱਜ ਇੱਥੇ, ਅਸੀਂ ਇੱਥੇ ਰੁਕੇ ਹਾਂ। ਇੱਥੇ ਨਿਸ਼ਾਂਤ ਸ਼ਰਮਾ ਜੀ ਜੋ ਰਾਸ਼ਟਰੀ ਅਧਿਅਕਸ਼, ਇੱਥੋਂ ਹੀ ਸਾਰੀ ਟੀਮ ਨੇ ਇੱਥੋਂ ਅਸੀਂ ਪਠਾਨਕੋਟ ਤੁਰਨਾ ਹੈ। ਨਾਲ ਸਾਡੇ ਅਨੁਜ ਗੁਪਤਾ ਜੀ ਜੋ ਵਾਈਸ ਪ੍ਰਧਾਨ ਨੇ ਸ਼ਿਵ ਸੈਨਾ ਹਿੰਦ ਦੇ, ਅਜੇ ਗੁਪਤਾ ਜੀ ਜੋ ਪੰਜਾਬ ਦੇ ਪ੍ਰਧਾਨ ਨੇ ਸ਼ਿਵ ਸੈਨਾ ਹਿੰਦ ਦੇ, ਅੱਜ ਸਾਰੇ ਅਸੀਂ ਇੱਥੇ ਹੋਏ ਹਾਂ। ਹੋਰ ਵੀ ਸਾਡੀ ਟੀਮ ਦੇ ਮੈਂਬਰ ਸਾਰੇ ਆ ਰਹੇ ਨੇ। ਸ਼ਿਵ ਸੈਨਾ ਹਿੰਦ ਜੋ ਲੰਬੇ ਸਮੇਂ ਤੋਂ, ਤੁਹਾਨੂੰ ਪਤਾ ਹੀ ਹੈ, 11 ਸਟੇਟਾਂ 'ਚ ਇਹ ਚੱਲ ਰਹੀ ਹੈ ਅਤੇ ਅਸੀਂ ਹਰ ਜ਼ਿਲ੍ਹੇ 'ਚ, ਹਰ ਸਟੇਟ 'ਚ ਇਹ ਪ੍ਰੋਗਰਾਮ ਦੇ ਆਯੋਜਨ ਕਰ ਰਹੇ ਹਾਂ। ਜੁਆਇਨਿੰਗਸ ਪੈ ਰਹੀਆਂ ਨੇ ਅਤੇ ਸ਼ਿਵ ਸੈਨਾ ਹਿੰਦ ਕੋਈ ਉਹ ਪਾਰਟੀ ਹੈ, ਤੁਹਾਨੂੰ ਆਪ ਸਭ ਨੂੰ ਪਤਾ ਹੀ ਹੈ, ਗਊ ਰੱਖਿਆ ਦੇ ਕੰਮ ਕਰਦੇ ਹਾਂ ਅਸੀਂ, ਠੀਕ ਹੈ ਜੀ। ਔਰ ਇਹ ਸਨਾਤਨ ਧਰਮ ਦਾ ਪ੍ਰਚਾਰ ਪ੍ਰਸਾਰ ਲਈ 11 ਸਟੇਟਾਂ 'ਚ ਅਸੀਂ ਸਾਰੇ ਜਿੱਥੇ ਜਿੱਥੇ ਸਾਡੀਆਂ ਟੀਮਾਂ ਬੈਠੀਆਂ ਨੇ, ਅਸੀਂ ਵਰਕ ਕਰ ਰਹੇ ਹਾਂ।
ਜੇ ਗੱਲ ਕੀਤੀ ਜਾਵੇ ਗਊ ਮਾਤਾ ਨੂੰ ਕਹਿ ਰਿਹਾ, ਰੋਡਾਂ ਦੇ ਉੱਪਰ ਇਸ ਤਰੀਕੇ ਨਾਲ ਜੋ ਤੁਰਦੇ ਆ, ਉਹਨਾਂ ਐਕਸੀਡੈਂਟ ਵੀ ਹੋ ਰਿਹਾ, ਉਸ ਨੂੰ ਲੈ ਕੇ ਤੁਹਾਡੀ ਕੀ ਕਾਰਵਾਈ?
ਦੇਖੋ ਜੀ, ਅਸੀਂ ਤਾਂ ਜਦੋਂ ਸਾਡੀ ਨਿਗਾਹ 'ਚ ਕੋਈ ਆ ਜਾਏ ਗਊ ਰੱਖੇ, ਜਦੋਂ ਕੋਈ ਗਊ ਫਿਰੇ, ਅਸੀਂ ਤਾਂ ਨਾਲ ਦੀ ਨਾਲ ਉਸੇ ਟਾਈਮ ਗਊਸ਼ਾਲਾ 'ਚ ਛੱਡ ਦਈਦਾ, ਜਿੱਥੇ ਕੋਈ ਸਾਡੀ ਨਿਗਾਹ 'ਚ ਆ ਜਾਏ, ਠੀਕ ਹੈ ਨਾ। ਇਸ ਤਰ੍ਹਾਂ ਹੁਣ ਬਾਕੀ ਸਰਕਾਰ ਦਾ ਮੈਟਰ ਹੈ, ਜਦੋਂ ਕੋਈ ਵੀ ਆਪਾਂ ਚੀਜ਼ ਲੈਂਦੇ ਹਾਂ, ਕੋਈ ਵਾਹੀਕਲ ਕਢਾਉਂਦੇ ਹਾਂ, ਸਭ ਤੋਂ ਪਹਿਲਾਂ ਕਾਊ ਸੈਸ ਕੱਟਿਆ ਜਾਂਦਾ, ਠੀਕ ਹੈ ਜੀ। ਇਹ ਹੁਣ ਸਰਕਾਰ ਦਾ ਮੈਟਰ ਹੈ, ਉੱਥੇ ਬਣਾਉਣ ਗਊਸ਼ਾਲਾ, ਵੱਧ ਤੋਂ ਵੱਧ ਬਣਾਉਣ, ਗਊਆਂ ਦਾ ਉਪਚਾਰ ਉੱਥੇ ਕਰਨ। ਜਿਹੜੀ ਕੋਈ ਸਾਡੀ ਨਿਗਾਹ 'ਚ ਆ ਜਾਏ, ਅਸੀਂ ਕੰਮ ਕਰੀਦਾ।
ਤੁਹਾਡੇ ਵੱਲੋਂ ਹੈ ਸਰਕਾਰ ਨੂੰ ਇਸ ਨੂੰ ਚੀਜ਼ ਨੂੰ ਲੈ ਕੇ ਵੀ ਕੁਝ ਦਾ ਹੱਲ ਕੀਤਾ ਜਾਵੇ?
ਅਸੀਂ ਤਾਂ ਬਹੁਤ ਲੈਟਰਸ ਦੇ ਚੁੱਕੇ ਹਾਂ ਜੀ, ਮਾਣਯੋਗ ਸਾਡੇ ਤਾਂ ਸੀਐਮ ਸਾਹਿਬ ਨੂੰ ਵੀ ਬਹੁਤ ਲੈਟਰਸ ਭੇਜ ਚੁੱਕੇ ਹਾਂ ਅਸੀਂ ਤਾਂ। ਸਾਡੇ ਨਿਸ਼ਾਂਤ ਸ਼ਰਮਾ ਜੀ ਜੋ ਸਾਡੇ ਰਾਸ਼ਟਰੀ ਅਧਿਅਕਸ਼ ਨੇ, ਪੂਰੀ ਟੀਮ ਨਾਲ ਅਸੀਂ ਜਿੱਥੇ ਜਿੱਥੇ ਜਾ ਸਕਦੇ ਹਾਂ ਉੱਥੇ ਜਾਈਦਾ। ਜਦੋਂ ਕੋਈ ਸਾਡੀ ਨਿਗਾਹ 'ਚ ਆ ਜੇ, ਅਸੀਂ ਗਊਆਂ ਨੂੰ ਆਪ ਪਹੁੰਚਾਈਦਾ ਜੀ, ਉੱਥੇ ਗਊਸ਼ਾਲਾ ਪਹੁੰਚਾਈਦਾ। ਬਾਕੀ ਇਹ ਸਰਕਾਰਾਂ ਦੇ ਕੰਮ ਨੇ, ਸਰਕਾਰਾਂ ਨੂੰ ਸੋਚਣਾ ਚਾਹੀਦਾ ਨਾ, ਇਹ ਉਹਨਾਂ ਦਾ ਮੈਟਰ ਹੈ।
ਬਾਕੀ ਤੁਹਾਡੀ ਹਿੰਦ ਸ਼ਿਵ ਸੈਨਾ ਆ, ਪੰਜਾਬ ਦੇ ਵਿੱਚ ਇਹੋ ਜਿਹਾ ਕੀ ਕਰ ਰਹੀ ਹੈ ਜਿਹਦੇ ਨਾਲ ਨੌਜਵਾਨ ਪੀੜ੍ਹੀ ਦੇ ਉੱਪਰ ਪ੍ਰਭਾਵ ਪਵੇ?
ਦੇਖੋ, ਇਹ ਗੱਲ ਪਹਿਲਾਂ ਬੰਟੀ ਜੋਗੀ ਜੀ ਨੇ ਵੀ ਕਹੀ ਹੈ ਵੀ ਅਸੀਂ ਜਿੱਥੇ ਸਾਡਾ ਯੂਥ ਬੈਠਾ ਹੈ, ਨਸ਼ਿਆਂ ਦੇ ਵਿਰੁੱਧ ਬਹੁਤ ਵੱਡੀ ਸਾਡੀ ਮੁਹਿੰਮ ਚੱਲ ਰਹੀ ਹੈ। ਪਿੰਡਾਂ ਪਿੰਡਾਂ 'ਚ ਜਾ ਕੇ ਸਾਡੀਆਂ ਟੀਮਾਂ ਨਸ਼ਿਆਂ ਦੇ ਵਿਰੁੱਧ ਪ੍ਰਚਾਰ ਕਰ ਰਹੀ ਹੈ। ਅਸੀਂ ਨੌਜਵਾਨਾਂ ਨੂੰ ਪੂਰਾ ਉਹਨਾਂ ਨੂੰ ਪ੍ਰੇਰਿਤ ਕਰੀਦਾ ਨਸ਼ਿਆਂ ਦੇ ਵਿਰੁੱਧ, ਜੋ ਉਹਨਾਂ ਨੂੰ ਹਾਲਾਤ ਦਿਖਾਈ ਦੇ ਨੇ ਵੀ ਨਸ਼ਿਆਂ 'ਚ ਪੈ ਕੇ ਕੀ ਹਾਲਾਤ ਹੁੰਦੀ ਹੈ, ਘਰਾਂ ਦੇ ਘਰ ਉੱਜੜ ਜਾਂਦੇ ਨੇ। ਬਾਕੀ ਸਾਡੀ ਪੰਜਾਬ ਸਰਕਾਰ ਵੀ ਬਹੁਤ ਅੱਛਾ ਉਪਰਾਲਾ ਕਰ ਰਹੀ ਹੈ, ਜਿਹੜਾ ਉਹਨਾਂ ਨੇ ਜਿਹੜਾ ਵੱਡਾ ਜਿਹੜਾ ਡਰੱਗ ਮਾਫੀਆ ਜਿਹਨੇ ਸ਼ੁਰੂਆਤ ਕੀਤੀ ਸੀ, ਮਜੀਠੇ ਨੂੰ ਵੀ ਅੰਦਰ ਕਰਕੇ, ਇਹ ਬਹੁਤ ਹੀ ਅਸੀਂ ਪੰਜਾਬ ਸਰਕਾਰ ਦਾ, ਸਾਡਾ ਦੇਖੋ ਧਾਰਮਿਕ ਸੰਗਠਨ ਹੈ, ਅਸੀਂ ਸਰਕਾਰ 'ਚ ਨਹੀਂ ਹੈਗੇ, ਤਾਂ ਭਗਵਾਨ ਭੋਲੇ ਦੀ ਫੌਜ ਆ, ਪਰ ਜਿਹੜਾ ਕੋਈ ਚੰਗਾ ਕੰਮ ਕਰ ਰਿਹਾ ਅਸੀਂ ਚੰਗਾ ਕਵਾਂਗੇ। ਇਹ ਸੀਐਮ ਸਾਹਿਬ ਨੇ ਬਹੁਤ ਚੰਗਾ ਕੰਮ ਕੀਤਾ, ਜਿਹੜੇ ਵੱਡੇ ਵੱਡੇ ਡਰੱਗ ਮਾਫੀਆ ਨੂੰ, ਨਸ਼ੇ ਦੇ ਸੌਦਾਗਰਾਂ ਨੂੰ ਅੰਦਰ ਕਰਕੇ ਜਿਨ੍ਹਾਂ ਦੇ ਘਰ ਢਾਹ ਰਹੀ ਹੈ। ਇਹ ਅਸੀਂ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ ਖੜ੍ਹੇ ਹਾਂ ਇਸ ਕੰਮ 'ਚ।
ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ। ਮੈਂ ਬੰਟੀ ਜੋਗੀ, ਸ਼ਿਵ ਸੈਨਾ ਨੇਤਾ, ਭਾਰਤੀ ਮਾਨਵ ਅਧਿਕਾਰ ਮਹਾਸੰਘ ਦਾ ਪੰਜਾਬ ਪ੍ਰਧਾਨ। ਅੱਜ ਆਪਾਂ ਜਿਹੜੀ ਜਿਸ ਵਾਸਤੇ ਮੀਟਿੰਗ ਇਕੱਠੀ ਕੀਤੀ ਹੈ ਮੁਕੇਰੀਆਂ ਵਿੱਚ, ਹਿੰਦੂ ਸਿੱਖ ਭਾਈਚਾਰੇ ਨੂੰ ਇਕੱਠਾ ਕਰਨ ਵਾਸਤੇ, ਜਿਹੜੀਆਂ ਮਨਾਂ ਦੇ ਵਿੱਚ ਸਾਡੇ ਦਰਾਰਾਂ ਪਾਈਆਂ ਹੋਈਆਂ ਨੇ, ਗਲਤਫਹਿਮੀਆਂ ਜਿਹੜੀਆਂ ਦਿਮਾਗ ਦੇ ਵਿੱਚ ਪਾਈ ਦੀਆਂ, ਉਹਨਾਂ ਨੂੰ ਕੱਢਣ ਵਾਸਤੇ ਇੱਕ ਜਿਹੜੀ ਆ ਹਿੰਦੂ ਸਿੱਖ ਏਕਤਾ ਅਤੇ ਨਸ਼ੇ ਨੂੰ ਪੰਜਾਬ ਵਿੱਚੋਂ ਖਤਮ ਕਰਨ ਲਈ ਜਿਹੜੀ ਹਰ ਜ਼ਿਲ੍ਹੇ ਦੇ ਵਿੱਚ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਸੋ ਜਿਹਦੀ ਅਗਵਾਈ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਨਿਸ਼ਾਂਤ ਸ਼ਰਮਾ ਜੀ, ਸਾਡੇ ਨਾਲ ਲੁਧਿਆਣੇ ਤੋਂ ਹਰਕੀਰਤ ਸਿੰਘ ਖੁਰਾਨਾ ਜੀ, ਖੰਨੇ ਤੋਂ ਅਨੁਜ ਗੁਪਤਾ ਜੀ, ਅਜੇ ਗੁਪਤਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਮੁਕੇਰੀਆਂ ਪਹੁੰਚੀ, ਇਹਨਾਂ ਦਾ ਤਹਿ ਦਿਲ ਤੋਂ ਪਹਿਲੇ ਤੇ ਧੰਨਵਾਦ ਹੈ। ਤੇ ਅਲੱਗ-ਅਲੱਗ ਜ਼ਿਲ੍ਹੇ, ਜਿੱਦਾਂ ਤੁਹਾਨੂੰ ਖੁਰਾਨਾ ਸਾਹਿਬ ਨੇ ਦੱਸਿਆ ਵੀ 11 ਸਟੇਟਾਂ ਦੇ ਵਿੱਚ ਜਿਹੜੀ ਸ਼ਿਵ ਸੈਨਾ ਹਿੰਦ ਕੰਮ ਕਰ ਰਹੀ ਹੈ। ਸੋ ਸਾਡੇ ਵੀ ਜਿੰਨੇ ਸੰਗਠਨ ਨੇ ਮਹਾਸੰਘ ਦੇ, ਉਹ ਵੀ ਸਾਰੇ ਜ਼ਿਲ੍ਹਿਆਂ ਵਿੱਚ ਕੰਮ ਕਰ ਰਹੇ, ਸ਼ਹਿਰਾਂ ਵਿੱਚ ਕੰਮ ਕਰ ਰਹੇ। ਅਸੀਂ ਸਮੁੱਚੇ ਇਹਨਾਂ ਨੂੰ ਨਾਲ ਲੈ ਕੇ ਜਿਹੜੀ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ, ਉਹਦੇ ਵਿੱਚ ਅਸੀਂ ਇਹਨਾਂ ਦਾ ਵੱਧ ਚੜ੍ਹ ਕੇ ਸਾਥ ਦੇਵਾਂਗੇ ਅਤੇ ਉਹਨਾਂ ਦਾ ਮੁਕੇਰੀਆਂ ਆਏ ਤੇ ਬਹੁਤ ਬਹੁਤ ਸਵਾਗਤ ਹੈ। ਧੰਨਵਾਦ।
ਸ਼ਿਵ ਸੈਨਾ ਹਿੰਦ ਦੀ ਇੱਕ ਹੰਗਾਮੀ ਬੈਠਕ ਕੋਰ ਕਮੇਟੀ ਚੇਅਰਮੈਨ ਰਵੀ ਸ਼ਰਮਾ ਜੀ ਵੱਲੋਂ ਪਠਾਨਕੋਟ ਵਿਖੇ ਕਰਵਾਈ ਗਈ ਅਤੇ ਉਸ ਕਾਫਲੇ ਦਾ ਮੁਕੇਰੀਆਂ ਵਿਖੇ ਬੰਟੀ ਜੋਗੀ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਬੰਟੀ ਜੋਗੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਨਿਸ਼ਾਨ ਸ਼ਰਮਾ ਜੀ ਵੱਲੋਂ ਇਹ ਪਹਿਲੀ ਮੀਟਿੰਗ ਸੀ ਜੋ ਮੁਕੇਰੀਆਂ ਵਿੱਚੋਂ ਹੁੰਦੇ ਹੋਏ ਕਾਫਲੇ ਦੇ ਰੂਪ ਵਿੱਚ ਪਠਾਨਕੋਟ ਵਿਖੇ ਪਹੁੰਚੀ।
ਸ਼ਿਵ ਸੈਨਾ ਹਿੰਦ ਦੀ ਜਿਹੜੀ ਅਹਿਮ ਬੈਠਕ ਸਾਡੀ ਕੋਰ ਕਮੇਟੀ ਦੇ ਕੌਮੀ ਚੇਅਰਮੈਨ ਰਵੀ ਸ਼ਰਮਾ ਜੀ ਪ੍ਰਧਾਨਗੀ ਦੇ ਵਿੱਚ ਪਠਾਨਕੋਟ ਵਿਖੇ ਹੋ ਰਹੀ ਹੈ, ਜਿਹਦੀ ਅੱਜ ਪਠਾਨਕੋਟ ਦੀ ਸਟਾਰਟਿੰਗ ਦੇ ਵਿੱਚ ਮਾਂ ਦੁਰਗਾ ਦੇ ਪਵਿੱਤਰ ਮੰਦਿਰ ਤੇ ਨਤਮਸਤਕ ਹੋਏ ਆ। ਅੱਜ ਸੰਗਠਨ ਦੇ ਪੰਜਾਬ ਦੀ ਕੋਰ ਕਮੇਟੀ ਦੇ ਲਗਭਗ ਸਾਰੇ ਸਾਥੀ ਪਹੁੰਚੇ ਹੋਏ ਨੇ। ਹਿਮਾਚਲ ਤੋਂ ਨਰਿੰਦਰ ਧੀਮਾਨ, ਡੀਡੀ ਰਾਣਾ ਸਾਹਿਬ, ਸੰਗਠਨ ਦੇ ਸਾਰੇ ਸਾਥੀ, ਅਮਿਤ ਕੇਹੀ ਸਾਹਿਬ, ਖੁਰਾਨਾ ਸਾਹਿਬ, ਚੋਪੜਾ ਜੀ, ਗੁਪਤਾ ਜੀ, ਸ਼ਿਵ ਜੋਸ਼ੀ ਜੀ, ਬਠਿੰਡੇ ਤੋਂ ਦੂਰੋਂ ਦੂਰੋਂ ਸਾਥੀ ਆਏ ਹੋਏ ਨੇ।
ਬੰਟੀ ਜੋਗੀ ਜੀ, ਮਿੱਕੀ ਪੰਡਤ ਜੀ, ਜਿੰਨੇ ਵੀ ਸਾਥੀ ਨੇ, ਮਨੋਜ ਸ਼ਰਮਾ ਜੀ ਨੇ, ਚੋਪੜਾ ਜੀ ਨੇ, ਅਲੱਗ-ਅਲੱਗ ਸ਼ਹਿਰਾਂ, ਸਾਰਿਆਂ ਦਾ ਨਾਮ ਨਹੀਂ ਲਵਾਂਗਾ, ਸੌਰੀ। ਸਾਥੀਓ, ਜਿਹੜੀ ਅੱਜ ਮੀਟਿੰਗ ਹੋ ਰਹੀ ਹੈ, ਆਹ ਤੁਸੀਂ ਇਕੱਠ ਦੇਖ ਰਹੇ ਹੋ, ਇਹ ਸਾਡੇ ਸਿਰਫ ਔਰ ਸਿਰਫ ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਤੇ ਨਾਲ ਉਹਨਾਂ ਦੇ ਸਾਥੀ। ਅੱਜ ਸੰਗਠਨ ਦੇ ਵਿੱਚ ਕੁਝ ਕੜੇ ਫੈਸਲੇ ਲਿੱਤੇ ਜਾਣਗੇ, ਕਿਉਂਕਿ ਜੋ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ, ਪੰਜਾਬ ਦੇ ਵਿੱਚ ਜੋ ਇਸ ਸਮੇਂ ਹਾਲਾਤ ਨੇ, ਉਹਨਾਂ ਨੂੰ ਦੇਖਦੇ ਹੋਏ ਬੜੇ ਲੰਬੇ ਸਮੇਂ ਤੋਂ ਅਸੀਂ ਆਪਸ ਵਿੱਚ ਚਰਚਾ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਤੇ ਕਰਦੇ ਆ ਰਹੇ ਸੀ ਕਿ ਸੰਗਠਨ ਨੂੰ ਆਪਣਾ ਕੜਾ ਜਿਹੜਾ ਕੁਝ ਫੈਸਲੇ ਲੈਣੇ ਪੈਣੇ ਨੇ ਤਾਂ ਕਿ ਸੰਗਠਨ ਦੀ ਮਜ਼ਬੂਤੀ ਹੋ ਸਕੇ ਔਰ ਜਿਹੜੇ ਲੋਕ ਸਾਡੀ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜੇ ਲੋਕ ਪੁਆਇੰਟਡ ਕਰ ਕਰਕੇ ਹਿੰਦੂਆਂ ਨੂੰ ਟਾਰਗੇਟ ਕਰ ਰਹੇ ਨੇ, ਵਪਾਰੀਆਂ ਨੂੰ ਪਰੇਸ਼ਾਨ ਕਰ ਰਹੇ ਨੇ, ਉਹਨਾਂ ਦੇ ਖਿਲਾਫ ਸਾਡਾ ਸਖਤ ਜਿਹੜਾ ਰੁਖ ਹੋਏਗਾ। ਕੀ ਐਕਸ਼ਨ ਹੋਏਗਾ, ਇਸ ਮੀਟਿੰਗ 'ਚ ਫੈਸਲਾ ਲਿੱਤਾ ਜਾਏਗਾ, ਤਾਂ ਬਹੁਤ ਜਲਦ ਤੁਹਾਨੂੰ ਸਾਰਿਆਂ ਨੂੰ ਦੱਸਿਆ ਜਾਏਗਾ। ਰਵੀ ਸ਼ਰਮਾ ਜੀ ਤੇ ਇਹਨਾਂ ਦੀ ਪੂਰੀ ਟੀਮ ਨੇ ਸਾਡਾ ਬਹੁਤ ਅੱਛਾ ਸਵਾਗਤ ਕੀਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।